ਵੇਲਾ ਆ ਗਿਆ ਜੁਦਾਈ ਦਾ, ਦਾਦੀ ਦੇ ਪੋਤਿਆਂ ਦੀ ਜੁਦਾਈ ਦਾ ਵੇਲਾ ਆ ਗਿਆ। ਬਹੁਤ ਜ਼ਿਆਦਾ ਇਮੋਸ਼ਨਲ ਵੀਡੀਓ ਹੈ। ਪਹਿਲੋਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਆਏ ਦਾਦੀ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ। ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ, ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ, ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ।
ਕਿਉਂ ਆਪਣੇ ਦੁਸ਼ਮਣ ਆਪ ਬਣ ਗਏ ਹੋ ਬੱਚਿਓ? ਹਾਲੇ ਵੀ ਤੁਹਾਡੇ ਕੋਲ ਵਕਤ ਹੈ।
ਹਾਲੇ ਵੀ ਤੁਹਾਡੇ ਕੋਲ ਵਕਤ ਹੈ ਕਾਜੀ ਸਾਹਿਬ, ਆਪਣੀ ਜਿੱਦ ਛੱਡ ਦਿਓ, ਨਹੀਂ ਤਾਂ ਇਸ ਧਰਤੀ ਤੇ ਡੁੱਲਿਆ ਸਾਡਾ ਖੂਨ ਇੱਕ ਦਿਨ ਜ਼ਰੂਰ ਰੰਗ ਲੈ ਕੇ ਆਏਗਾ।
ਕੀ ਰੰਗ ਲਿਆਏਗਾ? ਇੱਥੇ ਤੁਹਾਡੀ ਯਾਦ ਵਿੱਚ ਕੋਈ ਮਹਿਲ ਬਣ ਜਾਣਗੇ? ਜੱਲਾਦੋ, ਇਹਨਾਂ ਨੂੰ ਦੀਵਾਰ ਵਿੱਚ ਚਿਣਨਾ ਸ਼ੁਰੂ ਕਰ ਦਿਓ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸਚ ਜੁਗਾਦਿ ਸੰਜੋਗ ਵਿਜੋਗ ਦੁਇ ਕਾਰ ਚਲਾਵੈ, ਲੇਖੈ ਆਵੈ ਭਾਗ, ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦਿ ਅਨਾਹਦ, ਜੁਗ ਜੁਗ ਏਕ ਹੋਏ। ਏਕਾ ਮਾਈ ਜੁਗਤ ਵਿਆਈ, ਵਿੱਚੇ ਦੇ ਪਰਵਾਰ।
ਜੀ, ਦੁਨੀਆ ਵਿੱਚ ਭਾਵੇਂ ਤੁਸੀਂ ਮੇਰੇ ਨਾਲੋਂ ਪਹਿਲਾਂ ਆਏ ਸੀ, ਪਰ ਦਾਦਾ ਜੀ ਨੂੰ ਮਿਲਣ ਮੈਂ ਤੁਹਾਡੇ ਨਾਲੋਂ ਪਹਿਲਾਂ ਜਾ ਰਿਹਾ।
ਸੰਸਾਰੀ ਭੰਡਾਰੀ ਇਕਤਾ ਏਤੀ ਮਾਨ। ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੇ ਫੁਰਮਾਨ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ।
ਸੋਚ ਲਵੋ, ਹਾਲੇ ਵੀ ਬਹੁਤ ਕੁਝ ਹੋ ਸਕਦਾ ਹੈ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ।
ایہناں دوہاں نوں باہر کڈھو۔
ایہہ دوویں تاں ہلے جیوندے نیں، خان صاحب۔
ایہہ غلط ہے۔
ویورز، ایہہ سی اج دی ویڈیو۔ میں کہنی بہت زیادہ ایموشنل ویڈیو سی۔ ویلا آ گیا دادی دی جدائی دا۔ بہت ایموشنل ویڈیو ਸੀ۔ ਛੋਟੇ ਛੋਟੇ ਬੱਚੇ ਹੈ, ਜਿਸ ਲੇ ਉਹ ਕਿ اوہناں نوں ਸਿਪਾਹੀ ਲੈ ਕੇ ਜਾਂਦੇ نیں اور اوہ پچھے مڑ ਕੇ ਦੇਖਦੇ نیں اپنی دادی ولے۔ ਜਿੰਨੀ ਦੇਰ اوہ ਜਾਂਦੇ نیں، ਪਿੱਛੇ ਮੁੜ ਮੁੜ ਆਪਣੀ ਦਾਦੀ ولے ਦੇਖੀ ਜਾਂਦੇ ਆ۔ ਬਹੁਤ ਇਮੋਸ਼ਨਲ ਵੀਡੀਓ ਸੀ। ਮੈਂ ਕਹਿੰਨੀ ਆ ਕਿ ਨਾ ਅੱਖਾਂ ਵਿੱਚੋਂ ਹੰਝੂ ਆ ਗਏ, ਇੰਨੀ ਇਮੋਸ਼ਨਲ ਵੀਡੀਓ ਸੀ। ਮੇਰੇ ਕੋਲ ਤੇ ਅਲਫਾਜ਼ ਨਹੀਂ ਅਦਾ ਹੋਣ ਡਏ ਕਿ ਇੰਨੀ ਇਮੋਸ਼ਨਲ ਵੀਡੀਓ ਸੀ। اور اوہ ਸਿਪਾਹੀ اوہناਂ ਨੂੰ ਵਜ਼ੀਰ ਖਾਨ ਦੇ ਦਰਬਾਰ ਦੇ ਵਿੱਚ ਲੈ ਜਾਂਦੇ। ਵਜ਼ੀਰ ਖਾਨ اوہناਂ ਨੂੰ ਬੜਾ ਲਾਲਚ ਦਿੰਦਾ, ਪੈਸੇ ਦਾ, ਦੌਲਤ, ਬਹੁਤ ਲਾਲਚ ਦਿੰਦਾ, ਲੇਕਿਨ اوہ ਹੱਕ ਸੱਚ ਤੇ ਖੜ੍ਹੇ ਰਹਿੰਦੇ ਆ। ਫਿਰ ਵਜ਼ੀਰ ਖਾਨ ਕਹਿ ਦਿੰਦਾ ਕਿ ਇਹਨਾਂ ਨੂੰ ਨੀਹਾਂ ਦੇ ਵਿੱਚ ਚੁਣ ਦਿਓ। ਤੇ ਉਹਦੇ ਦੋ ਸਿਪਾਹੀ ਜਿਹੜੇ ਹਾਸਲ ਬੇਗ ਤੇ ਵਾਸਲ ਬੇਗ ਹੈ, اوہ اوہناਂ ਨੂੰ ਨੀਹਾਂ ਦੇ ਵਿੱਚ ਚੁਣ ਦਿੰਦੇ ਆ, ਲੇਕਿਨ ਬੱਚੇ ਫਿਰ ਵੀ ਹੱਕ ਤੇ ਸੱਚ ਤੇ ਖੜ੍ਹੇ ਰਹਿੰਦੇ ਆ। ਜਿਸ ਲਈ ਜੇਹੜੀ ਆਖਰੀ ਇੱਟ ਹੈ ਨਾ, اوتھوں ਤੀਕਰ ਵਜ਼ੀਰ ਖਾਨ اوہناਂ ਨੂੰ ਝੁਕਾਉਣ ਦੀ ਪੂਰੀ ਕੋਸ਼ਿਸ਼ ਕਰਦਾ, ਲੇਕਿਨ ਬੱਚੇ ਜਿਹੜੇ ਹੱਕ ਸੱਚ ਤੇ ਖੜ੍ਹੇ ਰਹਿੰਦੇ। ਆਖਰੀ ਇੱਟ ਵੀ ਲਾ ਦਿੰਦੇ, ਜਿਸ ਲਈ ਉਹ ਡਿੱਗ ਜਾਂਦੇ ਆ, اوہ اوہناں ਨੂੰ ਫੇਰ ਪੁੱਛਦੇ ਕਿ ਹੁਣ ਦੱਸੋ, ਲੇਕਿਨ ਫੇਰ ਵੀ ਉਹ ਹੱਕ ਸੱਚ ਤੇ ਖੜ੍ਹੇ ਰਹਿੰਦੇ। ਵਜ਼ੀਰ ਖਾਨ ਉਹਨਾਂ ਨੂੰ ਝੁਕਾ ਨਹੀਂ ਸਕਦਾ।
ਲੇਕਿਨ ਬੱਚੇ ਜਿਹੜੇ ਆ, ਮੈਂ ਕਹਿੰਦੀ ਉਹਨਾਂ ਦੀ ਬਹਾਦਰੀ ਨੂੰ ਸਲਾਮ ਹੈ, اوਹ ਫਿਰ ਵੀ ਨਹੀਂ ਝੁਕਦੇ ਔਰ ਬਾਅਦ ਵਿੱਚ ਉਹਨਾਂ ਨੂੰ ਜ਼ਿਬਾ ਕਰ ਦਿੱਤਾ ਜਾਂਦਾ। ਮੈਂ ਕਹਿੰਦੀ ਇੰਨੀ ਇਮੋਸ਼ਨਲ ਵੀਡੀਓ ਕਿ ਉਹਨਾਂ ਨੂੰ ਜ਼ਿਬਾ ਕਰ ਦਿੱਤਾ ਗਿਆ ਔਰ ਉਹਨਾਂ ਦੀ ਜਿਹੜੀ ਹੈ ਦਾਦੀ ਮਾਤਾ ਗੁਜਰ ਕੌਰ ਜੀ, ਉਹ ਠੰਡੇ ਬੁਰਜ ਦੇ ਵਿੱਚ ਬੈਠੇ ਇਹ ਸਾਰਾ ਕੁਛ ਸੁਣਨ ਡਏ ਹੁੰਦੇ ਆ, ਉਹਨਾਂ ਤੀਕਰ ਆਵਾਜ਼ਾਂ ਜਾਣ ਡਈਆਂ। ਮੈਂ ਕਹਿੰਦੀ ਹਾਂ ਉਸ ਦਾਦੀ ਦੇ ਹੌਸਲੇ ਨੂੰ ਸਲਾਮ ਹੈ ਕਿ ਜਿਹੜੀ ਆਪਣੇ ਪੋਤਿਆਂ ਨੂੰ ਉਹਨੇ ਕੁਰਬਾਨ ਕਰ ਦਿੱਤਾ। ਉਹਨੂੰ ਕੁਰਬਾਨ ਕਿਹਦੇ ਵਾਸਤੇ ਕੀਤਾ? ਸਰਬੱਤ ਦੇ ਭਲੇ ਵਾਸਤੇ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਆਏ ਸੀ ਸਰਬੱਤ ਦੇ ਭਲੇ ਵਾਸਤੇ ਔਰ ਉਹ ਸਿਰਫ ਸਭ ਦਾ ਭਲਾ ਚਾਹੁੰਦੇ ਸੀ ਕਿ ਸਭ ਇੱਕ ਹੋ ਜਾਣ, ਇੱਕ ਅੱਲਾ ਨੂੰ ਮੰਨਣ, ਸਭ ਦਾ ਭਲਾ ਚਾਹੁੰਦੇ ਸੀ। ਔਰ ਇਹਦੀ ਮਿਸਾਲ ਉਹਨਾਂ ਛੋਟੇ ਸਾਹਿਬਜ਼ਾਦਿਆਂ ਨੇ ਅਦਾ ਕੀਤੀ, ਜਿਹੜੇ ਛੋਟੇ ਸਾਹਿਬਜ਼ਾਦੇ ਸੀ, ਹੱਕ ਸੱਚ 'ਤੇ ਖੜ੍ਹੇ ਰਹੇ। ਗੁਰੂ ਗੋਬਿੰਦ ਸਿੰਘ ਜੀ ਦੇ ਪਹਿਲੇ ਦੋ ਬੇਟੇ ਜਿਹੜੇ ਸੀ, ਚਮਕੌਰ ਦੀ ਲੜਾਈ ਦੇ ਵਿੱਚ ਸ਼ਹੀਦ ਹੋਏ, ਦੋ ਇਸ ਤਰ੍ਹਾਂ ਹੋ ਗਏ। ਛੋਟੇ ਸਾਹਿਬਜ਼ਾਦਿਆਂ ਦੀ ਬਹਾਦਰੀ ਨੂੰ ਮੇਰਾ ਸਲਾਮ ਹੈ ਕਿ ਜਿਹੜੇ ਇੰਨੀ ਬਹਾਦਰੀ ਦੇ ਨਾਲ ਕਿ ਐਂਡ ਤੀਕਰ ਹੱਕ ਸੱਚ 'ਤੇ ਖੜ੍ਹੇ ਰਹੇ। ਸਾਨੂੰ ਵੀ ਆਪਣੇ ਬੱਚਿਆਂ ਨੂੰ ਇਸ ਇਤਿਹਾਸ ਨੂੰ ਦੱਸਣਾ ਚਾਹੀਦਾ ਵੈ, ਉਹਨਾਂ ਨੂੰ ਦੱਸਣਾ ਚਾਹੀਦਾ ਵੈ ਕਿ ਇਹ ਇਤਿਹਾਸ ਦੀ ਸੁਣਾਉਣਾ ਚਾਹੀਦਾ ਕਿ ਉਹਨਾਂ ਦੇ ਅੰਦਰ ਵੀ ਇਹੋ ਜਿਹਾ ਜਜ਼ਬਾ ਪੈਦਾ ਹੋਵੇ। ਅਗਰ ਅਸੀਂ ਇਸ ਇਤਿਹਾਸ ਨੂੰ ਆਪਣੇ ਬੱਚਿਆਂ ਨੂੰ ਨਹੀਂ ਸੁਣਾਵਾਂਗੇ ਤਾਂ ਇਹ ਖੋਖਲਾ ਹੋ ਜਾਏਗਾ, ਇੱਕ ਦਿਨ ਇਹ ਖਤਮ ਹੋ ਜਾਏਗਾ। ਜਿਸ ਤਰ੍ਹਾਂ ਕਿ ਇਹ ਜਿਹੜੇ ਇਹ ਇਤਿਹਾਸ ਹੈ, ਠੰਡਾ ਬੁਰਜ, ਜਿਸ ਤਰ੍ਹਾਂ ਇਹ ਸਥਾਨ ਜਿਹੜੇ ਸੀ ਉਹ ਖਤਮ ਹੋ ਗਏ ਨੇ। ਮੈਂ ਇੱਕ ਵੀਡੀਓ ਦੇਖਣ ਡਈ ਸੀ, ਉਹਦੇ ਵਿੱਚ ਸੀ ਕਿ ਇਹ ਸਥਾਨ ਖਤਮ ਹੋ ਗਏ ਨੇ, ਹੁਣ ਇਹ ਹੈ ਨਹੀਂ ਹੈ। ਹਾਲਾਂਕਿ ਹੋਣੇ ਚਾਹੀਦੇ ਸੀ, ਕਿਉਂਕਿ ਜਿੱਡੀ ਵੱਡੀ ਉਹਨਾਂ ਨੇ ਕੁਰਬਾਨੀ ਦਿੱਤੀ ਹੈ, ਜਿੰਨਾ ਕੁਛ ਉਹਨਾਂ ਨੇ ਕੀਤਾ, ਇਹੋ ਜਿਹਾ ਕੋਈ ਦੁਨੀਆ 'ਤੇ ਨਹੀਂ ਕੰਮ ਕਰ ਸਕਿਆ ਔਰ ਉਹਨਾਂ ਦੀ ਯਾਦ ਵਾਸਤੇ ਇਹ ਹੋਣੇ ਚਾਹੀਦੇ ਸੀ। ਇਸ ਲਈ ਸਾਨੂੰ ਹੁਣ ਇਹ ਇਤਿਹਾਸ ਆਪਣੇ ਬੱਚਿਆਂ ਤੀਕਰ ਮੁੰਤਕਿਲ ਕਰਨਾ ਚਾਹੀਦਾ ਵੈ। ਔਰ ਇਸ ਵੀਡੀਓ ਨੂੰ ਮੇਰੇ ਸਿੱਖ ਵੀਰਾਂ ਦੇ ਅੱਗੇ ਗੁਜ਼ਾਰਿਸ਼ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਔਰ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ।